ਤੇ ਕਿਸੇ ਪਿੰਡ ਦੇ ਵਿੱਚ ਉਹਨਾਂ ਚਾਹੇ ਅੱਗ ਵਾਲਾ ਮਸਲਾ ਸੀ, ਮੇਰੇ ਕੋਲੇ ਨੋਡਲ ਅਫਸਰ ਆ ਗਏ, ਐਸਐਚਓ ਸਾਹਿਬ ਆ ਗਏ, ਕਹਿੰਦੇ ਜੀ ਇਸ ਤਰ੍ਹਾਂ ਕਰਕੇ ਅੱਗ ਦਾ ਮਸਲਾ, ਤੁਸੀਂ ਮੈਨੂੰ ਦੱਸੋ ਜੀ ਕਿਹੜੇ ਕਿਹੜੇ ਘਰਾਂ ਦੀ ਅੱਗ ਲਵਾਉਣੀ ਆ ਤੇ ਕਿਵੇਂ ਆ। ਅਸੀਂ ਦੂਜਿਆਂ ਨੂੰ ਐ, ਮੈਂ ਕਿਹਾ ਜੀ ਜਿਹੜਾ ਸਾਡਾ ਸਾਰਾ ਪਿੰਡ ਆ, ਸਾਡੀ ਸਾਰੇ ਪਿੰਡ ਨਾਲ ਹੀ ਬਣਦੀ ਆ, ਸਾਡੀ ਕਿਸੇ ਨਾਲ ਵਿਗੜੀ ਨਹੀਂ, ਜਿੰਨੇ ਸਾਡਾ ਸਾਰਾ ਪਿੰਡ ਚਾਚੇ ਤਾਏ ਭੈਣ ਭਰਾ, ਮੇਰੇ ਪਿੰਡ ਦੇ ਵਿੱਚ ਅੱਗ ਦਾ ਇੱਕ ਵੀ ਪਰਚਾ ਨਹੀਂ ਹੋਣਾ ਚਾਹੀਦਾ ਔਰ ਕਿਸੇ ਬੰਦੇ ਤੇ ਕੋਈ ਕਾਰਵਾਈ ਔਰ ਰਪਟ ਨਹੀਂ ਪੈਣੀ ਚਾਹੀਦੀ। ਔਰ ਤੁਸੀਂ ਸਾਰੇ ਇੱਥੇ ਬੈਠੇ ਹੋ, ਜੇ ਕਿਸੇ ਨੂੰ ਅੱਗ ਤੋਂ, ਚਲੋ ਜੋ ਵੀ ਕਾਨੂੰਨ ਆ ਐਜ਼ ਏ ਲਾਅ ਪਰ ਆ ਉਹ ਚੱਲਦਾ, ਪਰ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਈ ਹੈ ਤਾਂ ਸਾਨੂੰ ਦੱਸ ਸਕਦੇ। ਅਸੀਂ ਕੋਈ ਰੌਲਾ ਨਹੀਂ ਪਾਉਂਦੇ, ਅਸੀਂ ਵੀ ਆਹ ਕੰਮ ਕਰਤਾ ਤੁਹਾਡਾ, ਉਹ ਸਾਨੂੰ ਪਾਉਣਾ ਨਹੀਂ ਆਉਂਦਾ, ਥੋੜ੍ਹਾ ਜਿਹਾ ਚੁੱਪ ਰਹਿੰਦੇ ਆ, ਨਿਮਰਤਾ 'ਚ ਰਹਿੰਦੇ ਆ, ਬਸ ਉਹ ਨਹੀਂ ਕਰਨਾ ਆਉਂਦਾ।
ਲਾਈਵ ਚੱਲੀ ਜਾਂਦਾ।
ਸੋ ਸਾਰਿਆਂ ਦਾ ਧੰਨਵਾਦ ਇੱਥੇ ਪਹੁੰਚਣ ਤੇ, ਮਾਨਯੋਗ ਮੰਤਰੀ ਸਾਹਿਬ ਦਾ, ਸਤਿਕਾਰਯੋਗ ਆਂਟੀ ਜੀ ਦਾ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।